ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਜਿਹੜੀ ਵੱਡੀ ਮੁਹਿੰਮ ਹੈ, ਉਹਦੇ ਤਹਿਤ ਜਿਹੜਾ ਐਸਐਸਪੀ ਸਾਹਿਬ ਵੱਲੋਂ ਜੋ ਹੁਕਮ ਹੁੰਦੇ ਆ, ਉਹਦੇ ਮੁਤਾਬਕ ਜਿਹੜਾ ਅਸੀਂ ਕਾਰਕਰਦਗੀ ਜਿਹੜੀ ਆ ਲਗਾਤਾਰ ਕਰਦੇ ਆ ਆ ਰਹੇ ਹਾਂ। ਤੇ ਕੱਲ੍ਹ ਵੀ ਬੜੀ ਵਧੀਆ ਜਿਹੜਾ ਫਗਵਾੜਾ ਪੁਲਿਸ ਨੂੰ ਜਿਹੜੀ ਆ ਕਾਮਯਾਬੀ ਮਿਲੀ। ਇੱਕ ਬਹੁਤ ਹੀ ਪੁਰਾਣਾ ਜਿਹੜਾ ਇਹ ਨੈਟਵਰਕ ਚੱਲਦਾ ਆ ਰਿਹਾ ਸੀ। PRTC ਦੀ ਜਿਹੜੀ ਬੱਸ ਹੈ, ਉਹਨਾਂ ਦੇ ਵਿੱਚ ਜਿਹੜਾ ਇੱਕ ਬੱਸ ਦਾ ਇਨਫੋਰਮੇਸ਼ਨ ਮਿਲੀ, ਉਹਨਾਂ ਦਾ ਡਰਾਈਵਰ ਤੇ ਕੰਡਕਟਰ ਜਿਹੜਾ ਆ, ਉਹ ਜਿਹੜਾ ਪੋਪੀ ਹਸਕ ਜਿਹੜਾ ਦਿੱਲੀ ਤੋਂ ਮੰਗਵਾ ਕੇ, ਪਿਛਲੇ ਪਾਸੋਂ ਵੀ ਉਹਨਾਂ ਦਾ ਕੋਈ ਨੈਟਵਰਕ ਸੀ, ਉੱਥੋਂ ਮੰਗਵਾ ਕੇ ਔਰ ਉਸ ਬੱਸ ਦੇ ਵਿੱਚ ਜਿਹੜਾ ਆ ਉਹ ਲਿਆ ਕੇ ਤੇ ਅੱਗੇ ਫਰਦਰ ਜਿਹੜੇ ਆ ਉਹ ਵੇਚਦੇ ਸੀ। ਉਹਦੇ ਵਿੱਚ ਅਸੀਂ ਇਹਨੂੰ ਚੇਜ਼ ਕੀਤਾ ਲਗਾਤਾਰ, ਇਹਨਾਂ ਦੀ ਲੋਕੇਸ਼ਨਾਂ ਲੈ ਲੈ ਕੇ ਤੇ ਇਹਨਾਂ ਨੂੰ ਅਸੀਂ ਬੱਸ ਸਟੈਂਡ ਫਗਵਾੜਾ ਤੋਂ ਜਿਹੜਾ ਆ ਉਹ ਕਾਬੂ ਕੀਤਾ। ਇਹਨਾਂ ਦਾ ਨਾਮ ਹੈ ਜੀ ਹਰਦੇਵ ਸਿੰਘ ਹੈ ਜੀ, ਇਹ ਡਰਾਈਵਰ ਸੀ, ਤੇ ਲਵਪ੍ਰੀਤ ਸਿੰਘ ਆ, ਇਹ ਜਿਹੜਾ ਕੰਡਕਟਰ ਸੀ। ਇਹਨਾਂ ਕੋਲ ਅਸੀਂ ਤਰਵੰਜਾ ਕਿਲੋ ਜਿਹੜੀ ਆ ਪੋਪੀ ਹਸਕ ਜਿਹੜੀ ਆ ਉਹ ਬਰਾਮਦ ਕਰਕੇ ਕੇਸ ਨੰਬਰ ਇੱਕ ਸੌ ਨੜਿੰਨਵੇਂ ਰਜਿਸਟਰ ਕਰ ਲਿਆ।